Punjab ਵਿਧਾਨ ਸਭਾ ਦੇ ਵੱਲੋਂ ਬੇਅਦਬੀ ਬਿੱਲ ਤੇ ਬਣਾਈ ਗਈ ਸਿਲੈਕਟ ਕਮੇਟੀ ਦੀ ਅੱਜ ਪਹਿਲੀ ਬੈਠਕ ਹੋਈ ਹੈ। ਇਹ ਬੈਠਕ ਵਿਧਾਨ ਸਭਾ ਸਕੱਤਰੇਤ ਦੇ ਵਿੱਚ ਹੋਈ ਹੈ। ਇਸ ਬੈਠਕ ਦੇ ਵਿੱਚ ਧਾਰਮਿਕ ਗ੍ਰੰਥ ਦੀ ਬੇਅਦਬੀ ਮਾਮਲਿਆਂ 'ਚ ਧਾਰਮਿਕ ਸੰਸਥਾਵਾਂ ਅਤੇ ਆਗੂਆਂ ਤੋਂ ਫੀਡਬੈਕ ਲੈਣ ਦੇ ਲਈ ਯੋਜਨਾ ਬਣਾਈ ਗਈ ਹੈ, ਜੋ ਕਿ ਮੀਟਿੰਗ ਹੈ ਉਸ ਦੇ ਲਈ ਸੱਦੀ ਗਈ ਹੈ। ਸਿਲੈਕਟ ਕਮੇਟੀ ਦੇ ਵਿੱਚ ਚੇਅਰਮੈਨ ਆਪ ਵਿਧਾਇਕ ਤੇ ਮੁੱਖ ਖਾਲਸਾ ਦੀਵਾਨ ਦੇ ਚੇਅਰਮੈਨ ਇੰਦਰਬੀਰ ਸਿੰਘ ਨਿੱਝਰ, ਜਿਨ੍ਹਾਂ ਨੂੰ ਬਣਾਇਆ ਗਿਆ ਹੈ। ਸਿਲੈਕਟ ਕਮੇਟੀ ਦੇ ਵਿੱਚ ਕਾਂਗਰਸ ਦੇ ਦੋ ਵਿਧਾਇਕ ਤਰਨਪ੍ਰੀਤ ਰਜਿੰਦਰ ਸਿੰਘ ਬਾਜਵਾ ਅਤੇ ਬਲਵਿੰਦਰ ਸਿੰਘ ਸ਼ਾਮਲ ਹਨ। ਸ਼੍ਰੋਮਣੀ ਅਕਾਲੀ ਦਲ ਤੋਂ ਮਨਪ੍ਰੀਤ ਸਿੰਘ ਅਯਾਲੀ ਅਤੇ ਭਾਜਪਾ ਤੋਂ ਜੰਗੀ ਲਾਲ ਮਹਾਜਨ ਨੂੰ ਇਸ ਦੇ ਵਿੱਚ ਸ਼ਾਮਲ ਕੀਤਾ ਗਿਆ। ਆਮ ਆਦਮੀ ਪਾਰਟੀ ਤੋਂ ਅਜੇ ਗੁਪਤਾ, ਇੰਦਰਜੀਤ ਕੌਰ ਮਾਨ, ਅਮਨਦੀਪ ਕੌਰ, ਬਲਜਿੰਦਰ ਕੌਰ, ਨੀਨਾ ਮਿੱਤਲ, ਬੁੱਧ ਰਾਮ, ਜਗਦੀਪ ਕੰਬੋਜ, ਬ੍ਰਹਮ ਸ਼ੰਕਰ ਜਿੰਪਾ, ਮਦਨ ਬੱਗਾ ਅਤੇ ਮੁਹੰਮਦ ਜਮੀਲ ਉਰ ਰਹਿਮਾਨ ਦਾ ਨਾਮ ਸ਼ਾਮਲ ਹੈ। ਇਸ ਕਮੇਟੀ ਦੇ ਮੈਂਬਰਾਂ ਨੂੰ 6 ਮਹੀਨਿਆਂ ਦੇ ਅੰਦਰ ਧਾਰਮਿਕ ਸੰਸਥਾਵਾਂ, ਧਾਰਮਿਕ ਆਗੂਆਂ ਤੋਂ, ਲੋਕਾਂ ਤੋਂ ਮਿਲੇ ਸੁਝਾਅ ਪੇਸ਼ ਕਰਨੇ ਹੋਣਗੇ। Punjab ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦੌਰਾਨ Punjab ਸਰਕਾਰ ਦੇ ਵੱਲੋਂ Punjab ਪਵਿੱਤਰ ਧਾਰਮਿਕ ਗ੍ਰੰਥ ਬਿੱਲ ਪੇਸ਼ ਕੀਤਾ ਗਿਆ ਸੀ ਔਰ ਇਸ ਬਿੱਲ ਦੇ ਦੌਰਾਨ ਜੋ ਕਿ ਇਹ ਗੱਲ ਆਖੀ ਗਈ ਸੀ ਕਿ ਇੱਕ ਸਿਲੈਕਟ ਕਮੇਟੀ ਬਣਾਈ ਜਾਵੇ ਤਾਂ ਕਿ ਆਮ ਲੋਕਾਂ ਦੀ, ਜਨਤਾ ਦੀ ਰਾਏ ਵੀ ਇਸ ਮੁੱਦੇ ਦੇ ਉੱਤੇ ਲਿੱਤੀ ਜਾਵੇ, ਤਾਂ ਕਿ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਇੱਕ ਅਜਿਹਾ ਬਿੱਲ ਤਿਆਰ ਕੀਤਾ ਜਾਵੇ ਜਿਸ ਦੇ ਵਿੱਚ ਲੋਕ ਖੁਦ ਆਪਣੀ ਰਾਏ ਰੱਖਣਗੇ ਔਰ ਅਜਿਹੀ ਕੋਈ ਜੋ ਹਰਕਤ ਹੈ ਭਵਿੱਖ ਦੇ ਵਿੱਚ ਬੰਦਾ ਕਰਨ ਦੀ ਨਾ ਸੋਚੇ। ਯਾਨੀ ਕਿ ਧਾਰਮਿਕ ਜੋ ਗ੍ਰੰਥ ਨੇ, ਧਾਰਮਿਕ ਸਥਾਨ ਨੇ, ਧਾਰਮਿਕ ਜੋ ਲੋਕ ਨੇ, ਸੋ ਹਰ ਇੱਕ ਚੀਜ਼ ਜੋ ਕਿ ਇਸ ਕਮੇਟੀ ਦੇ ਵਿੱਚ ਪਰਖੀ ਜਾਵੇਗੀ, ਦੇਖੀ ਜਾਵੇਗੀ ਕਿ ਕਿਸ ਤਰ੍ਹਾਂ ਇਸ ਬਿੱਲ ਨੂੰ ਹੋਰ ਮਜ਼ਬੂਤ ਬਣਾਇਆ ਜਾਵੇ, ਕਿਸ ਤਰ੍ਹਾਂ ਇਸ ਕਾਨੂੰਨ ਨੂੰ ਇੰਨਾ ਕੁ ਮਜ਼ਬੂਤ ਬਣਾਇਆ ਜਾ ਸਕੇ ਕਿ ਆਇੰਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਅਜਿਹੀ ਹਰਕਤ ਕਰਨ ਬਾਰੇ ਸੋਚ ਵੀ ਨਾ ਸਕੇ। Punjab ਵਿਧਾਨ ਸਭਾ ਦੇ ਵੱਲੋਂ ਬੇਅਦਬੀ ਬਿੱਲ ਤੇ ਬਣਾਈ ਗਈ ਸਿਲੈਕਟ ਕਮੇਟੀ ਦੀ ਅੱਜ ਪਹਿਲੀ ਬੈਠਕ ਹੋਈ ਹੈ। ਇਹ ਬੈਠਕ ਵਿਧਾਨ ਸਭਾ ਸਕੱਤਰੇਤ ਦੇ ਵਿੱਚ ਹੋਈ ਹੈ। ਇਸ ਬੈਠਕ ਦੇ ਵਿੱਚ ਧਾਰਮਿਕ ਗ੍ਰੰਥ ਦੀ ਬੇਅਦਬੀ ਮਾਮਲਿਆਂ 'ਚ ਧਾਰਮਿਕ ਸੰਸਥਾਵਾਂ ਅਤੇ ਆਗੂਆਂ ਤੋਂ ਫੀਡਬੈਕ ਲੈਣ ਦੇ ਲਈ ਯੋਜਨਾ ਬਣਾਈ ਗਈ ਹੈ, ਜੋ ਕਿ ਮੀਟਿੰਗ ਹੈ ਉਸ ਦੇ ਲਈ ਸੱਦੀ ਗਈ ਹੈ। ਸਿਲੈਕਟ ਕਮੇਟੀ ਦੇ ਵਿੱਚ ਚੇਅਰਮੈਨ ਆਪ ਵਿਧਾਇਕ ਤੇ ਮੁੱਖ ਖਾਲਸਾ ਦੀਵਾਨ ਦੇ ਚੇਅਰਮੈਨ ਇੰਦਰਬੀਰ ਸਿੰਘ ਨਿੱਝਰ, ਜਿਨ੍ਹਾਂ ਨੂੰ ਬਣਾਇਆ ਗਿਆ ਹੈ। ਸਿਲੈਕਟ ਕਮੇਟੀ ਦੇ ਵਿੱਚ ਕਾਂਗਰਸ ਦੇ ਦੋ ਵਿਧਾਇਕ ਤਰਨਪ੍ਰੀਤ ਰਜਿੰਦਰ ਸਿੰਘ ਬਾਜਵਾ ਅਤੇ ਬਲਵਿੰਦਰ ਸਿੰਘ ਸ਼ਾਮਲ ਹਨ। ਸ਼੍ਰੋਮਣੀ ਅਕਾਲੀ ਦਲ ਤੋਂ ਮਨਪ੍ਰੀਤ ਸਿੰਘ ਅਯਾਲੀ ਅਤੇ ਭਾਜਪਾ ਤੋਂ ਜੰਗੀ ਲਾਲ ਮਹਾਜਨ ਨੂੰ ਇਸ ਦੇ ਵਿੱਚ ਸ਼ਾਮਲ ਕੀਤਾ ਗਿਆ। ਆਮ ਆਦਮੀ ਪਾਰਟੀ ਤੋਂ ਅਜੇ ਗੁਪਤਾ, ਇੰਦਰਜੀਤ ਕੌਰ ਮਾਨ, ਅਮਨਦੀਪ ਕੌਰ, ਬਲਜਿੰਦਰ ਕੌਰ, ਨੀਨਾ ਮਿੱਤਲ, ਬੁੱਧ ਰਾਮ, ਜਗਦੀਪ ਕੰਬੋਜ, ਬ੍ਰਹਮ ਸ਼ੰਕਰ ਜਿੰਪਾ, ਮਦਨ ਬੱਗਾ ਅਤੇ ਮੁਹੰਮਦ ਜਮੀਲ ਉਰ ਰਹਿਮਾਨ ਦਾ ਨਾਮ ਸ਼ਾਮਲ ਹੈ।
ਇਸ ਕਮੇਟੀ ਦੇ ਮੈਂਬਰਾਂ ਨੂੰ 6 ਮਹੀਨਿਆਂ ਦੇ ਅੰਦਰ ਧਾਰਮਿਕ ਸੰਸਥਾਵਾਂ, ਧਾਰਮਿਕ ਆਗੂਆਂ ਤੋਂ, ਲੋਕਾਂ ਤੋਂ ਮਿਲੇ ਸੁਝਾਅ ਪੇਸ਼ ਕਰਨੇ ਹੋਣਗੇ। Punjab ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦੌਰਾਨ Punjab ਸਰਕਾਰ ਦੇ ਵੱਲੋਂ Punjab ਪਵਿੱਤਰ ਧਾਰਮਿਕ ਗ੍ਰੰਥ ਬਿੱਲ ਪੇਸ਼ ਕੀਤਾ ਗਿਆ ਸੀ ਔਰ ਇਸ ਬਿੱਲ ਦੇ ਦੌਰਾਨ ਜੋ ਕਿ ਇਹ ਗੱਲ ਆਖੀ ਗਈ ਸੀ ਕਿ ਇੱਕ ਸਿਲੈਕਟ ਕਮੇਟੀ ਬਣਾਈ ਜਾਵੇ ਤਾਂ ਕਿ ਆਮ ਲੋਕਾਂ ਦੀ, ਜਨਤਾ ਦੀ ਰਾਏ ਵੀ ਇਸ ਮੁੱਦੇ ਦੇ ਉੱਤੇ ਲਿੱਤੀ ਜਾਵੇ, ਤਾਂ ਕਿ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਇੱਕ ਅਜਿਹਾ ਬਿੱਲ ਤਿਆਰ ਕੀਤਾ ਜਾਵੇ ਜਿਸ ਦੇ ਵਿੱਚ ਲੋਕ ਖੁਦ ਆਪਣੀ ਰਾਏ ਰੱਖਣਗੇ ਔਰ ਅਜਿਹੀ ਕੋਈ ਜੋ ਹਰਕਤ ਹੈ ਭਵਿੱਖ ਦੇ ਵਿੱਚ ਬੰਦਾ ਕਰਨ ਦੀ ਨਾ ਸੋਚੇ। ਯਾਨੀ ਕਿ ਧਾਰਮਿਕ ਜੋ ਗ੍ਰੰਥ ਨੇ, ਧਾਰਮਿਕ ਸਥਾਨ ਨੇ, ਧਾਰਮਿਕ ਜੋ ਲੋਕ ਨੇ, ਸੋ ਹਰ ਇੱਕ ਚੀਜ਼ ਜੋ ਕਿ ਇਸ ਕਮੇਟੀ ਦੇ ਵਿੱਚ ਪਰਖੀ ਜਾਵੇਗੀ, ਦੇਖੀ ਜਾਵੇਗੀ ਕਿ ਕਿਸ ਤਰ੍ਹਾਂ ਇਸ ਬਿੱਲ ਨੂੰ ਹੋਰ ਮਜ਼ਬੂਤ ਬਣਾਇਆ ਜਾਵੇ, ਕਿਸ ਤਰ੍ਹਾਂ ਇਸ ਕਾਨੂੰਨ ਨੂੰ ਇੰਨਾ ਕੁ ਮਜ਼ਬੂਤ ਬਣਾਇਆ ਜਾ ਸਕੇ ਕਿ ਆਇੰਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਅਜਿਹੀ ਹਰਕਤ ਕਰਨ ਬਾਰੇ ਸੋਚ ਵੀ ਨਾ ਸਕੇ।